ਹੂੰ ਹੂੰ
ਅਸੀਂ ਹੁਣ ਮਗਰੋਂ ਕੀ ਕਹਿੰਦੇ ਗੋਡਿਆਂ ਤੋਂ ਨਹੀਂ ਹਾਂ।
ਵੇਖ ਲਓ ਸਾਰੇ ਬਾਬਾ ਮੁਖਤਿਆਰ ਸਿੰਘ
ਇਹ ਫਿਰ ਉਹ ਚੱਲ ਗਏ ਸੀ
ਆਏ ਨਹੀਂ।
ਹੂੰ ਹੂੰ।
ਉਹਨੂੰ ਤਾਂ ਕਾਫੀ ਚਿਰ ਹੋ ਗਿਆ ਘਰੋਂ, 35 ਸਾਲ ਹੋ ਗਏ।
ਮੈਂ ਕਿਹਾ ਵੀ ਚਲੋ ਇਹੋ ਜਿਹੀ ਚੀਜ਼।
ਹੁਣ ਵੀ ਨਹੀਂ ਆਏ, ਉਹਨਾਂ ਪਤਾ ਲੱਗਾ ਘਰ ਡਿੱਗਾ ਆਪਣਾ?
ਨਹੀਂ, ਉਹ ਨਹੀਂ ਆਇਆ ਜੀ। ਉਹ ਬੀਬੀ ਮਰ ਗਈ ਤਾਂ ਵੀ ਨਹੀਂ ਆਇਆ,
ਅੱਛਾ।
ਹਾਂ, ਤਿਆਗੀ ਹੋ ਗਿਆ ਸਭ ਕੁਝ।
ਭਰਾ ਮਰ ਗਿਆ ਤਾਂ ਵੀ ਨਹੀਂ ਆਇਆ, ਭੈਣ ਦਾ ਵਿਆਹ ਕੀਤਾ, ਵੀਰ ਛੋਟੇ ਦਾ ਇਸ ਦਾ ਵਿਆਹ ਕੀਤਾ ਤਾਂ ਵੀ ਨਹੀਂ ਆਏ।
ਹਾਂਜੀ,
ਅੱਛਾ ਅੱਛਾ।
ਬਾਬਾ ਜੀ ਵੱਡੇ ਹੁੰਦੇ ਰਹੇ ਆ, ਬਾਬਾ ਲੱਖਾ ਆਉਂਦਾ ਰਿਹਾ ਜਾਂ ਹੁਣ ਬਾਬਾ ਸਤਨਾਮ ਸਿੰਘ ਆਉਂਦਾ, ਉਹ ਨਹੀਂ ਆਇਆ।
ਹਾਂ, ਅੱਛਾ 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 ਅੱਛਾ।
ਇਹ ਆਪ ਹੀ ਜਾਂਦੇ ਉੱਥੇ, ਆਪ ਜਾਂਦੇ ਮਿਲਣ ਵਾਸਤੇ, ਤੇ ਆ ਵੀ ਦਿੱਤਾ ਸਭ ਕੁਝ।
ਆਪ ਹੀ ਜਾਂਦੇ ਆ। ਤਾਂ ਹੀ ਉਹਨੇ ਆਪਣੇ ਭਤੀਜੇ ਦੇ ਨਾਲ ਆਖਿਆ ਰੱਬ
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ। ਮੈਂ ਇਸ ਵੇਲੇ ਥੁੱਬਾ ਪਿੰਡ ਦੇ ਡੇਰਿਆਂ ਤੇ ਬਾਹਰ ਦੇਖ ਰਿਹਾ ਕਿੱਥੇ ਕਿੱਥੇ ਲੋਕਾਂ ਦਾ ਨੁਕਸਾਨ ਹੋਇਆ, ਘਰ ਡਿੱਗਿਆ, ਸਭ ਝੋਨੇ ਬਰਬਾਦ ਹੋ ਗਏ ਆ। ਆਹ ਘਰ ਜਿੱਥੇ ਮੈਂ ਖੜਾ, ਇਹ ਸਾਡੇ ਬਾਬੇ ਮੁਖਤਾਰ ਸਿੰਘ ਹੋਣੀ ਨੇ, ਗੁਰੂ ਕੇ ਬਾਗ ਸੇਵਾ ਕਰਦੇ ਬਾਬੇ ਸਤਨਾਮ ਸਿੰਘ ਹੋਣਾਂ ਦੇ ਨਾਲ। ਹੁਣ ਉਹ ਤੁਸੀਂ ਬੰਨ ਬੰਨ੍ਹ ਰਹੇ ਇੱਥੋਂ ਸਾਰਾ 7-8 ਕਿਲੋਮੀਟਰ ਤੇ ਆ ਜਿੱਥੇ ਤੁਸੀਂ ਬੰਨ ਬੰਨ੍ਹਦੇ ਆ। ਇਦਾਂ ਦੇ ਬੰਦੇ ਵੀ ਧਰਤੀ ਤੇ ਆ ਗਏ ਕਿ ਸਾਡੇ ਬੰਨ ਬੰਨ ਰਹੇ ਹੋ ਪਰ ਆਪਣਾ ਘਰ ਨਹੀਂ ਵੇਖਣਾ। ਇਹ ਉਹਨਾਂ ਦੇ ਪਿਤਾ ਜੀ ਆ, ਇਹ ਦੱਸ ਰਹੇ ਆ ਕਿ ਉਹ ਨਹੀਂ ਆਏ, ਨਾ ਉਹਨਾਂ ਆ ਕੇ ਵੇਖਿਆ ਹੀ ਆ, ਪਰ ਉਹ ਸਾਡੇ ਲਈ ਉੱਥੇ ਬੰਨ ਬੰਨ ਰਹੇ ਆ ਕਿ ਦੁਬਾਰਾ ਨੁਕਸਾਨ ਨਾ ਹੋ ਜੇ, ਕਿਤੇ ਦੁਬਾਰਾ ਪਾਣੀ ਨਾ ਆ ਜੇ। ਘਰ ਸਾਰਾ ਡਿੱਪਿਆ, ਅੰਦਰੋਂ ਡਿੱਪਿਆ ਸਾਰਾ ਘਰ, ਕੰਧਾਂ ਡਿੱਪੀਆਂ, ਸਾਰਾ ਬਰਬਾਦ ਹੋ ਗਿਆ। ਦੇਸ਼ ਦਾ ਪ੍ਰਧਾਨ ਮੰਤਰੀ ਕਹਿੰਦਾ ਕਿ 1600 ਕਰੋੜ ਰੁਪਈਆ ਦੇ ਦਿੱਤਾ ਤੁਹਾਨੂੰ। ਅੱਜ ਦਾ ਦੇਖੋ, 1600 ਕਰੋੜ ਰੁਪਈਆ ਨਾਲ ਪੰਜਾਬ ਠੀਕ ਹੋ ਜਾਊਗਾ? ਅੱਜ ਦਾ ਪਿੱਛੇ ਦਿਖਾਓ, ਮੋਦੀ ਨੇ ਉਦੋਂ ਵੇਖਿਆ ਨਹੀਂ ਆ, ਦਿਖਾਓ ਪਿੱਛੇ ਕਿੱਦਾਂ ਕਿੱਦਾਂ ਝੋਨੇ ਬਰਬਾਦ ਹੋ ਗਏ ਸਭ, ਕੋਈ ਝੋਨਾ ਨਹੀਂ ਬਚਿਆ। ਸੋ ਦੇਸ਼ ਦੇ ਪ੍ਰਧਾਨ ਮੰਤਰੀ ਜੀ, ਤੁਸੀਂ ਜੀ ਬੀਜੇਪੀ ਦੇ ਕੋਈ ਲੀਡਰਾਂ ਨੂੰ ਮਿਲ ਕੇ ਬਹਿ ਕੇ ਵਾਪਸ ਚਲੇ ਗਏ ਹੋ। ਜੇ ਤਾਂ ਕਿ ਕਿੱਦਾਂ ਦੇ ਬੰਦੇ ਆ। ਸਾਡੇ ਫੌਜੀ ਜਵਾਨ ਜਿਨ੍ਹਾਂ ਦੇ ਘਰ ਵਿਚਾਰਿਆਂ ਦੇ ਢੱਠ ਕੇ ਉਹ ਬਾਰਡਰ ਦੇ ਉੱਤੇ ਖੜੇ ਆ। ਸਾਡੇ ਮਹਾਂਪੁਰਸ਼, ਸਾਡੇ ਬਾਬੇ ਕਿੰਨਾ ਪੰਜਾਬ ਨਾਲ ਪਿਆਰ ਕਰਦੇ ਆ, ਕਿੰਨਾ ਆਪਣੇ ਲੋਕਾਂ ਨਾਲ ਪਿਆਰ ਕਰਦੇ ਆ। ਉਹ ਸਾਡੇ ਲਈ ਤੁਸੀਂ ਬੰਨ ਬੰਨਣ ਡਿਆ, ਆਪਣਾ ਘਰ ਉਹਦਾ ਸਾਰਾ ਡਿੱਗ ਪਿਆ। ਆ ਦੇਖੋ ਤੁਸੀਂ, ਘਰ ਡਿੱਗਾ ਪਿਆ ਔਰ ਉਹਨਾਂ ਦੇ ਪਿਤਾ ਜੀ ਕਹਿੰਦੇ ਉਹ ਆਏ ਨਹੀਂ, ਵੇਖਣ ਨਹੀਂ ਆਏ, ਉਦੋਂ ਦੇ ਉੱਥੇ ਤੁਸੀਂ ਬੰਨ ਬੰਨੀ ਜਾਂਦੇ ਆ। ਇਹ ਆ ਪੰਜਾਬ। ਮੋਦੀ ਜੀ, ਤੁਹਾਡੇ 1600 ਕਰੋੜ ਨਾਲ ਪੰਜਾਬ ਕੁਛ ਨਹੀਂ ਪੰਜਾਬ ਦਾ ਬਣਨਾ ਇਹਦੇ ਨਾਲ। ਤੁਹਾਨੂੰ ਖੁੱਲੇ ਹੱਥ ਪੰਜਾਬ ਦੀ ਮਦਦ ਕਰਨੀ ਚਾਹੀਦੀ ਸੀ, 20,000 ਕਰੋੜ ਰੁਪਈਆ ਦੇਣਾ ਚਾਹੀਦਾ ਹੈ। ਸਾਨੂੰ 2000 ਕਰੋੜ ਰੁਪਈਆ ਨਾਲ ਨੂੰ ਦੇਣਾ ਚਾਹੀਦਾ। ਸਾਹਮਣੇ ਨਾਲ ਬਾਰਡਰ ਆ, ਅਸੀਂ ਬਾਰਡਰਾਂ ਤੇ ਖੜਦੇ ਆ, ਸਾਹਮਣੇ ਉੱਥੇ ਉਹ 1 ਕਿਲੋਮੀਟਰ ਤੇ BSF ਆ।
ਅਸੀਂ ਸਰ ਲੜਾਈਆਂ ਵੀ ਅਸੀਂ ਲੜੀਏ, ਹੜ੍ਹ ਵੀ ਅਸੀਂ ਦੇਖੀਏ। ਤੁਸੀਂ ਦਿੱਲੀ ਬੈਠੇ, ਗੁਜਰਾਤ ਬੈਠੇ ਦੇਸ਼ ਦੇ ਉੱਤੇ ਰਾਜ ਕਰ ਰਹੇ ਹੋ। ਸਾਡੇ ਲੋਕ ਵਿਚਾਰੇ ਮਰ ਰਹੇ ਆ, ਭੁੱਖ ਨਾਲ ਮਰ ਰਹੇ ਆ। ਸਾਡੇ ਲੋਕਾਂ ਦੇ ਫਸਲਾਂ, ਘਰ ਬਾਰ ਸਾਰਾ ਬਰਬਾਦ ਹੋ ਗਿਆ। ਹੜ੍ਹਾਂ ਨੇ ਸਾਡਾ ਲੱਕ ਤੋੜ ਕੇ ਰੱਖਤਾ ਤੇ ਤੁਸੀਂ ਜਾਂਦੇ ਜਾਂਦੇ ਸਾਡੇ ਨਾਲ ਹੋਰ ਮਖੌਲ ਕਰ ਗਏ। ਪਰ ਨਾ, ਅਸੀਂ ਦਿਲ ਨਹੀਂ ਛੱਡਿਆ। ਸਾਡੇ ਕੋਲ ਇਦਾਂ ਦੇ ਲੋਕ ਹੈਗੇ ਆ, ਇਦਾਂ ਦੇ ਮਹਾਂਪੁਰਸ਼ ਹੈਗੇ ਆ, ਅਸੀਂ ਨਹੀਂ ਦਿਲ ਛੱਡਦੇ। ਪੰਜਾਬ ਸਰਕਾਰ ਤੇ ਬਾਂਹ ਫੜ ਰਹੀ ਆ ਲੋਕਾਂ ਦੀ, ਪਰ ਤੁਸੀਂ ਜਿਹੜਾ ਕੰਮ ਕੀਤਾ ਉਹ ਬਹੁਤ ਮਾੜਾ ਕੀਤਾ। ਪੰਜਾਬ ਨਾਲ ਤੁਹਾਨੂੰ ਇਦਾਂ ਨਹੀਂ ਸੀ ਕਰਨਾ ਚਾਹੀਦਾ। ਪੰਜਾਬ ਨੇ ਦੇਸ਼ ਲਈ ਬਹੁਤ ਕੁਝ ਕੀਤਾ, ਦੇਸ਼ ਨੂੰ ਬਹੁਤ ਕੁਝ ਦਿੱਤਾ। ਸੋ ਮੈਂ ਤੇ ਇਹ ਬਾਬਾ ਜੀ ਨੂੰ ਵੀ ਕੀ ਕਹਿੰਦੇ ਸਲਾਮ ਕਰਦੇ ਹਾਂ, ਫਤਿਹ ਬੁਲਾਉਂਦੇ ਆ ਜਿਹੜੇ ਉੱਥੇ ਲਾਗੇ ਬੰਨ ਬੰਨਣ ਦੇ ਤੇ ਆਪਣਾ ਘਰ ਉਹਨਾਂ ਦਾ ਡਿੱਗ ਪਿਆ ਲੋਕਾਂ ਦੀ। ਇਦਾਂ ਦੀ ਭਾਵਨਾ ਸਾਡੇ ਸਿੱਖਾਂ ਦੇ ਵਿੱਚ, ਇਦਾਂ ਦੀ ਭਾਵਨਾ ਪੰਜਾਬੀਆਂ ਦੇ ਵਿੱਚ, ਤਾਂ ਹੀ ਪੰਜਾਬ ਬਚ ਜਾਂਦਾ, ਤਾਂ ਹੀ ਬਾਰ-ਬਾਰ ਡਿੱਗਦੇ ਆ, ਤਾਂ ਹੀ ਬਾਰ-ਬਾਰ ਉੱਠ ਪੈਂਦੇ ਆ। ਜੇ ਤੁਹਾਡੇ ਵਰਗੇ ਦੇਸ਼ ਦੇ ਹਾਕਮ ਸਾਨੂੰ ਮਾਰਨਾ ਵੀ ਚਾਹੁੰਦੇ ਸੀ ਤਾਂ ਵੀ ਨਹੀਂ ਮਰਦੇ। ਇਸ ਕਰਕੇ ਤੁਸੀਂ ਜੋ ਕਰਕੇ ਗਏ ਹੋ, ਬੇਹੱਦ ਨਿੰਦਣਯੋਗ ਕਰਕੇ ਗਏ ਹੋ, ਬੇਹੱਦ ਘਟੀਆ ਕਰਕੇ ਗਏ ਹੋ। ਤੁਸੀਂ ਨਹੀਂ ਪੰਜਾਬੀਆਂ ਨੂੰ ਉਹਨਾਂ ਦਾ ਹੱਕ ਦਿੱਤਾ। ਹੜ੍ਹ ਪੀੜਤਾਂ ਦਾ ਉਹਨਾਂ ਦਾ ਬਣਦਾ ਹੱਕ ਦੇਣਾ ਚਾਹੀਦਾ। ਲੋਕਾਂ ਦੇ ਘਰ ਡਿੱਗ ਪਏ, ਫਸਲਾਂ ਬਰਬਾਦ ਹੋ ਗਈਆਂ। ਤੁਸੀਂ ਕਹਿੰਦੇ 1600 ਕਰੋੜ ਰੁਪਇਆ, 2000 ਤੇ ਘਰ ਪੰਜਾਬ 'ਚ ਬਰਬਾਦ ਹੋ ਗਿਆ। 3000 ਬਾਸਮਤੀ, 3000 ਏਕੜ ਜਿਹੜੀ ਟੌਪ ਦੀ ਬਾਸਮਤੀ ਸਾਡੀ ਅਜਨਾਲੇ ਦੀ, ਉਹ ਬਰਬਾਦ ਹੋ ਗਈ ਟੋਟਲ। ਤੇ ਸਰ ਤੁਹਾਡੇ 1600 ਕਰੋੜ ਨੂੰ ਪੂਰੇ ਪੰਜਾਬ ਸਾਡੇ ਵੰਡੇ ਤੇ ਕੁਝ ਵੀ ਨਹੀਂ ਹੁੰਦਾ। ਇਸ ਕਰਕੇ ਤੁਹਾਨੂੰ ਥੋੜਾ ਪੰਜਾਬ ਬਾਰੇ ਸੋਚਣਾ ਪਊਗਾ। ਨਹੀਂ ਸੋਚੋਗੇ ਤਾਂ ਫਿਰ ਸਹਿ ਸਹਿ ਪੰਜਾਬ ਵੀ ਇਦਾਂ ਦੀ ਸੋਚ ਧਾਰ ਦੂਗਾ ਜਿੱਦਾਂ ਦੀ ਤੁਸੀਂ ਧਾਰੀ ਜਾਂਦੇ ਹੋ। ਫਿਰ ਪੰਜਾਬ ਵੀ ਇਦਾਂ ਹੀ ਕਰੂਗਾ ਜੋ ਤੁਸੀਂ ਸਾਡੇ ਨਾਲ ਕਰਦੇ ਹੋ। ਤੁਹਾਨੂੰ ਬੇਨਤੀ ਇਦਾਂ ਨਾ ਕਰੋ। ਅਸੀਂ ਦੇਸ਼ ਦਾ ਮਤਲਬ ਹਿੱਸਾ ਨਹੀਂ ਗੇ, ਦੇਸ਼ ਦਾ ਅੰਗ ਸੰਗ ਆ, ਦੇਸ਼ ਦੇ ਨਾਲ ਆ। ਦੇਸ਼ ਲਈ ਇੰਨੀਆਂ ਕੁਰਬਾਨੀਆਂ ਕੀਤੀਆਂ, ਦੇਸ਼ ਸਾਡਾ ਹੈ। ਇਹ ਦੇਸ਼ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਨੇ ਆਜ਼ਾਦ ਕਰਾਇਆ, ਪਰ ਤੁਸੀਂ ਸਾਡੇ ਨਾਲ ਜੋ ਕਰ ਰਹੇ ਹੋ ਉਹ ਇਦਾਂ ਕਰ ਰਹੇ ਹੋ ਜਿੱਦਾਂ ਅਸੀਂ ਦੇਸ਼ ਦਾ ਹਿੱਸਾ ਹੀ ਨਹੀਂਗਾ। ਤਾਈਓ ਫੀਲ ਕਰਦੇ ਅਸੀਂ ਕਿ ਅਸੀਂ ਤੇ ਤਾਲਿਬਾਨਾਂ ਤੋਂ ਮਾੜੇ ਹੋ ਗਏ, ਅਫਗਾਨਿਸਤਾਨ ਵਾਲਿਆਂ ਤੋਂ ਮਾੜੇ ਹੋ ਗਏ ਅਸੀਂ। ਉਹਨਾਂ ਨੂੰ ਗੱਫੇ ਦੇ ਦਿਓ, ਸਾਨੂੰ ਧੱਕੇ ਦੇ ਦਿਓ, ਇਹ ਤੇ ਤੁਹਾਡੇ ਲਈ ਬਹੁਤ ਮਾੜੀ ਗੱਲ ਹੈ। ਤੁਹਾਨੂੰ ਸਰ
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ।
ਸਰ ਤੁਸੀਂ ਆਪਣਾ ਬੇਟਾ ਕੌਮ ਨੂੰ ਦਿੱਤਾ, ਬਹੁਤ।
ਯਾਰ ਸਰੋਪੇ ਲਿਆ।